ਜ਼ਹਿਰ ਬਣਾਈ ਜਾਂਦੇ ਪਾਣੀ, ਬੇਜ਼ੁਬਾਨੇ ਬੇਦੋਸ਼ਾਂ ਦੀ ਛੱਡ ਦਿਓ ਜਿੰਦ ਤੜਫਾਣੀ। ਹੋ ਵਾਤਾਵਰਣ ਤੇ ਪਸ਼ੂ ਪ੍ਰਾਣੀ, ਜੇ ਨਾ ਸਾਂਭੇ ਖਤਮ ਕਹਾਣੀ।
ਪਰ ਲੋਕ ਤੇ ਅੱਜ ਕੱਲ੍ਹ ਹੋਰ ਤਰ੍ਹਾਂ ਦੇ ਗੀਤ ਗਾਉਂਦੇ, ਤੁਹਾਡਾ ਧਿਆਨ ਇੱਧਰ ਕਿੱਦਾਂ ਆ ਗਿਆ?
ਵਾਤਾਵਰਣ ਤੇ ਪਸ਼ੂ ਪ੍ਰਾਣੀ, ਜੇ ਨਾ ਸਾਂਭੇ ਖਤਮ ਕਹਾਣੀ।
ਕਿਆ ਬਾਤ ਹੈ ਜੀ।
ਤੁਸੀਂ ਜਾਣਦੇ ਹੋ ਕਿ ਇਹਨਾਂ ਗੀਤਾਂ ਦਾ ਮੁੱਲ ਖੁਦ ਜਿੱਦਾਂ ਕਾਇਨਾਤ, ਕੁਦਰਤ, ਪਰਮਾਤਮਾ ਨਾਲ ਜੁੜੇ ਹੋਏ ਲੋਕ ਹੀ ਪਾਉਂਦੇ ਆ। ਜ਼ਿਆਦਾਤਰ ਲੋਕ ਜਿਹੜੇ ਧੂਮ ਧੜੱਕੇ ਵਾਲੇ ਗੀਤ ਸੁਣਦੇ ਆ, ਉਹ ਚਾਰ ਦਿਨਾਂ ਦਾ ਖੇਲ ਹੁੰਦਾ।
ਤੁਹਾਨੂੰ ਲੱਗਦਾ ਨਹੀਂ ਕਿ ਇਹਨਾਂ ਚੀਜ਼ਾਂ ਦੇ ਵਿੱਚ ਪੈਸਾ ਤਾਂ ਹੈ ਨਹੀਂ, ਪਰ ਫਿਰ ਵੀ ਤੁਸੀਂ ਜਿੰਨੇ ਵੀ ਗੀਤ ਗਾਏ ਸਾਰੇ ਵਾਤਾਵਰਨ ਨੂੰ ਲੈ ਕੇ, ਚੰਗੀਆਂ ਚੀਜ਼ਾਂ ਨੂੰ ਲੈ ਕੇ, ਇਹ ਰਿਸਕ ਲੈ ਰਹੇ ਹੋ?
ਇਹ ਰਿਸਕ ਨਹੀਂ ਜੀ, ਇਹ ਸੰਗਤ ਦਾ ਅਸਰ ਹੁੰਦਾ ਹੈ। ਕਿਸੇ ਵਿੱਚ ਕਿਸੇ ਦਾ ਯਾਰ ਬੋਲਦਾ, ਕਿਸੇ ਵਿੱਚ ਪੈਸੇ ਦਾ ਹੰਕਾਰ ਬੋਲਦਾ। ਜ਼ਿਆਦਾਤਰ ਮੈਂ ਬਹੁਤ ਚੈਨਲਾਂ ਨੂੰ ਉਹ ਖੁਦ ਆਪ ਕਹਿੰਦਾ ਕਿ ਕੋਈ ਪੱਤਰਕਾਰ, ਕੋਈ ਚੈਨਲ ਵਾਲਾ ਮੈਨੂੰ ਆਣ ਕੇ ਪੁੱਛੇ ਵੀ ਭਾਜੀ ਤੁਸੀਂ ਚੰਗਾ ਕੀ ਕੀਤਾ ਤੇ ਮਾੜਾ ਕੀ ਕੀਤਾ। ਯਾਰ ਬੋਲਦੇ, ਯਾਰ ਬੋਲਦੇ ਨੀ, ਯਾਰਾਂ ਦੇ ਰਿਕਾਰਡ ਬੋਲਦੇ। ਔਰ ਉਧਰਲੇ ਲੋਕ ਬੜੇ ਜਾਗਰੂਕ ਨੇ, ਵਾਤਾਵਰਨ ਪ੍ਰਤੀ ਬਹੁਤ ਜ਼ਿਆਦਾ ਜਾਗਰੂਕ ਨੇ। ਅਸੀਂ ਉਧਰ ਜਾ ਕੇ ਤਾਂ ਅਮਲ ਕਰ ਲੈਂਦੇ ਹਾਂ, ਪਰ ਇੱਥੇ ਅਮਲ ਨਹੀਂ ਕਰਦੇ ਆਪਣੇ ਦੇਸ਼ ਵਿੱਚ। ਤਾਂ ਹੀ ਆਜ਼ਾਦੀ ਜਿਹੜੀ ਜਿਹੜੇ ਸਾਡੇ ਫਰਜ਼ ਅਸੀਂ ਭੁੱਲੇ ਆ, ਸਾਡਾ ਸੱਭਿਆਚਾਰ, ਸਾਡਾ ਵਾਤਾਵਰਨ, ਸਾਡਾ ਭਾਈਚਾਰਾ, ਇਹਨਾਂ ਚੀਜ਼ਾਂ ਨੇ ਖਤਮ ਕੀਤਾ। ਹੋ ਲਿਖੋ ਕੁਝ ਸੋਚ ਕੇ, ਗਾਓ ਕੁਝ ਸੋਚ ਕੇ, ਐਵੇਂ ਨਾ ਪੰਜਾਬ
ਕਿ ਬਾਹਰ ਜਾ ਕੇ ਵਿਦੇਸ਼ ਦੀ ਧਰਤੀ ਤੇ ਜਾ ਕੇ ਪੰਜਾਬੀ ਬੋਲੀ ਦੀ ਸੇਵਾ ਕਰਨੀ ਚਾਹੁੰਦੇ ਆ?
ਹਾਂਜੀ
ਸੇਵਾ ਤਾਂ ਕਰਨ ਨੂੰ ਇੱਧਰ ਵੀ ਬੜੀ ਪਈ ਆ, ਉੱਧਰ ਕੀ?
ਬੋਲ
ਕਿਉਂਕਿ ਉੱਧਰਲੇ ਲੋਕ ਤਾਂ ਜ਼ਿਆਦਾ ਪੰਜਾਬੀ ਨਾਲ ਜੁੜੇ ਹੋਏ ਆ, ਸਾਡੇ ਵਾਲਿਆਂ ਨੂੰ ਇੱਧਰ ਪਤਾ ਨਹੀਂ ਕੀ ਫੇਟਾ ਚੜਿਆ ਆ।
ਬਿਲਕੁਲ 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 ਬਿਲਕੁਲ। ਆ ਮੇਰੀ ਗੀਤ ਚੱਜ ਦੇ ਵਿਖਾਓ ਆ ਮੁੰਡਿਆ ਪੰਜਾਬ ਦੇ ਵੀ ਸ਼ੇਰ ਗੱਭਰੂ, ਐਵੇਂ ਗੁੰਡੇ ਨਾ ਬਣਾਓ।
ਵਾਹ ਵਾਹ।
ਮੁੰਡਿਆ ਪੰਜਾਬ ਦੇ ਸ਼ੇਰ ਗੱਭਰੂ, ਐਵੇਂ ਗੁੰਡੇ ਨਾ ਬਣਾਓ।
ਸਤਿ ਸ਼੍ਰੀ ਅਕਾਲ ਮਿੱਤਰੋ, ਇਸ ਵੇਲੇ ਤੁਸੀਂ live_punjabi_tv ਦੇ ਨਾਲ ਜੁੜ ਚੁੱਕੇ ਹੋ ਔਰ ਤੁਹਾਨੂੰ ਪਤਾ ਕਿ ਤੁਹਾਡਾ ਆਪਣਾ ਚਰਨਜੀਤ ਜੋਗੀ ਕੁਦਰਤ ਦੇ ਨਾਲ ਬੇਪਨਾਹ ਮੁਹੱਬਤ ਕਰਦਾ ਹੈ। ਤੁਸੀਂ ਵੀ ਕਰਦੇ ਹੋ, ਕਰਨੀ ਵੀ ਚਾਹੀਦੀ ਹੈ, ਕਿਉਂਕਿ ਅਸੀਂ ਇਸ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਕੁਦਰਤ ਦੇ ਕਦੀ ਅੰਗ ਸੰਗ ਹੋਏ ਨਹੀਂ, ਉਸ ਦੀ ਬੁੱਕਲ ਦੇ ਵਿੱਚ ਕਦੇ ਅਸੀਂ ਬੈਠੇ ਨਹੀਂ। ਔਰ ਅੱਜ ਮੈਂ ਇਸ ਖੂਬਸੂਰਤ ਪਾਰਕ ਦੇ ਵਿੱਚ, ਜਿਹੜਾ ਕਿ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਦੇ ਉੱਪਰ ਬਣਿਆ ਹੋਇਆ ਪਵਿੱਤਰ ਬੇਈਂ ਦੇ ਕਿਨਾਰੇ, ਇੱਥੇ ਜਦੋਂ ਮੈਂ ਲੰਘ ਰਿਹਾ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿੱਥੇ ਚਿੜੀਆਂ ਜਨੌਰ ਚਹਿਕਦੇ ਨੇ, ਕਿਸੇ ਦੀ ਆਵਾਜ਼ ਮੈਨੂੰ ਸੁਣਾਈ ਦੇ ਰਹੀ ਹੈ, ਕੋਈ ਗੁਣ ਗਣਾਉਂਦਾ ਹੋਇਆ ਮੈਨੂੰ ਇਸ ਵੇਲੇ ਦਿਖਾਈ ਦੇ ਰਿਹਾ, ਸੁਣਾਈ ਦੇ ਰਿਹਾ।
ਪਵਨ ਗੁਰੂ ਤੇ ਪਿਤਾ ਹੈ ਪਾਣੀ, ਦੱਸਦੀ ਗੁਰੂਆਂ ਦੀ ਗੁਰਬਾਣੀ।
ਹੋ ਲਾਲਚ ਵਿੱਚ ਕਿਉਂ ਅੰਨੇ ਹੋ ਕੇ ਜ਼ਹਿਰ ਬਣਾਈ ਜਾਂਦੇ ਪਾਣੀ। ਬੇਜ਼ੁਬਾਨੇ ਬੇਦੋਸ਼ਾਂ ਦੀ ਛੱਡ ਦਿਓ ਜਿੰਦ ਤੜਫਾਣੀ। ਹੋ ਵਾਤਾਵਰਣ ਤੇ ਪਸ਼ੂ ਪ੍ਰਾਣੀ, ਜੇ ਨਾ ਸਾਂਭੇ ਖਤਮ ਕਹਾਣੀ। ਵਾਤਾਵਰਣ ਤੇ ਪਸ਼ੂ ਪ੍ਰਾਣੀ, ਜੇ ਨਾ ਸਾਂਭੇ ਖਤਮ ਕਹਾਣੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਸਤਿ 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 ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ,
Balvir_Sherpuri ਜੀ, ਕੀ ਹਾਲ ਚਾਲ ਆ? ਬਈ ਮੈਂ ਘੁੰਮਦਾ ਫਿਰਦਾ ਮੈਂ ਆਇਆ ਤੇ ਮੈਂ ਤੁਹਾਡੀ ਇਹ ਆਵਾਜ਼ ਸੁਣੀ ਤੇ ਸੱਚਮੁੱਚ ਕੁਦਰਤ ਦੇ ਅੰਗ ਸੰਗ ਜਿਹੜਾ ਆਪਾਂ ਰਹਿੰਦੇ ਆ, ਸੱਚੀ ਇਹ ਜਿਹੜੀਆਂ ਮੌਜਾਂ।
thank you. ਹਾਂਜੀ,
ਔਰ ਤੁਸੀਂ ਤੇ ਦੇਖੋ ਗੀਤ ਆਪ ਲਿਖਦੇ ਵੀ ਆ, ਗਾਉਂਦੇ ਵੀ ਆ, ਠੀਕ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਇੱਥੇ ਲੋਕ ਜਿਹੜੇ ਆ ਨਾ ਅੱਜ ਕੱਲ੍ਹ, ਜਿੱਦਾਂ ਤੁਸੀਂ ਬੜਾ ਖੂਬਸੂਰਤ ਗੀਤ ਪਵਨ ਗੁਰੂ ਪਾਣੀ ਪਿਤਾ ਔਰ ਵਾਤਾਵਰਨ ਦਾ ਗਾ ਰਹੇ ਸੀਗੇ, ਪਰ ਲੋਕ ਤੇ ਅੱਜ ਕੱਲ੍ਹ ਹੋਰ ਤਰ੍ਹਾਂ ਦੇ ਗੀਤ ਗਾਉਂਦੇ, ਤੁਹਾਡਾ ਧਿਆਨ ਇੱਧਰ ਕਿੱਦਾਂ ਆ ਗਿਆ?
ਹਾਂਜੀ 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 ਹਾਂਜੀ। ਇਹ ਜੀ ਸਭ ਤੋਂ ਪਹਿਲਾਂ ਮੈਂ live Punjabi T V ਦਾ thanks ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਤੁਹਾਡੇ ਵਰਗੇ ਚੈਨਲਾਂ ਦੇ ਜ਼ਰੀਏ ਪ੍ਰਮੋਟ ਕਰਕੇ ਵਾਤਾਵਰਨ ਨੂੰ ਅੱਗੇ ਲਿਆਉਣ ਦਾ ਇਹ ਜਿਹੜਾ ਸੇਵਾ ਦਾ ਉਪਰਾਲਾ ਹੈ, ਜਿਹੜੇ ਸੇਵਾ ਦੇ ਉਪਰਾਲੇ ਕਰਦੇ Channel, ਮੈਂ ਉਹਨਾਂ ਦਾ thanks ਕਰਦਾ। ਔਰ ਚਰਨਜੀਤ ਜੋਗੀ ਜੀ ਤੁਹਾਡਾ ਵੀ thanks ਕਰਦਾ।
ਸ਼ੁਕਰੀਆ ਜੀ।
ਤੁਸੀਂ ਖੁਦ ਵੀ ਇੱਕ ਰਾਈਟਰ ਹੋ ਔਰ ਤੁਸੀਂ ਜਾਣਦੇ ਹੋ ਕਿ ਇਹਨਾਂ ਗੀਤਾਂ ਦਾ ਮੁੱਲ ਖੁਦ ਜਿੱਦਾਂ ਕਾਇਨਾਤ, ਕੁਦਰਤ, ਪਰਮਾਤਮਾ ਨਾਲ ਜੁੜੇ ਹੋਏ ਲੋਕ ਹੀ ਪਾਉਂਦੇ ਆ। ਜ਼ਿਆਦਾਤਰ ਲੋਕ ਜਿਹੜੇ ਧੂਮ ਧੜੱਕੇ ਵਾਲੇ ਗੀਤ ਸੁਣਦੇ ਆ, ਉਹ ਚਾਰ ਦਿਨਾਂ ਦਾ ਖੇਲ ਹੁੰਦਾ, ਪਰ ਇਹ ਸਦਾ ਜਿਹੜੇ ਕੁਦਰਤ ਦੇ ਗੁਣ ਗਾਉਣੇ, ਪਰਮਾਤਮਾ ਦੇ ਗੁਣ ਗਾਉਣੇ, ਇਹ ਉਹ ਗਾਇਕੀ ਹੈ ਜੀ।
ਹੂੰ ਬਿਲਕੁਲ ਜੀ। ਔਰ ਦੇਖੋ, ਜੇਕਰ ਆਪਾਂ ਗੱਲ ਕਰੀਏ ਇਸ ਗਾਇਕੀ ਦੇ ਵਿੱਚ, ਆਮ ਤੌਰ ਤੇ ਆਪਾਂ ਕੋਈ ਕੰਮ ਇਸੇ ਕਰਕੇ ਕਰਦੇ ਹਾਂ ਕਿ ਸਾਨੂੰ ਕੋਈ ਚਾਰ ਛਿੱਲੜ ਜੁੜ ਜਾਣ, ਹਨਾ ਜੀ, ਸਾਡੇ ਕੋਲ ਘਰ ਦਾ ਕੋਈ ਰੁਜ਼ਗਾਰ ਤੁਰ ਪਵੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਨਾਲੇ ਅੱਜ ਕੱਲ੍ਹ ਗਾਇਕੀ ਤਾਂ ਹੈ ਹੀ ਵਪਾਰ ਇੱਕ ਬਹੁਤ ਵੱਡਾ ਬਣ ਗਿਆ, ਇੰਡਸਟਰੀ ਬਣ ਗਈ ਆ।
ਬਿਲਕੁਲ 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 ਜੀ।
ਪਰ ਤੁਸੀਂ, ਤੁਹਾਨੂੰ ਲੱਗਦਾ ਨਹੀਂ ਕਿ ਇਹਨਾਂ ਚੀਜ਼ਾਂ ਦੇ ਵਿੱਚ ਪੈਸਾ ਤਾਂ ਹੈ ਨਹੀਂ, ਪਰ ਫਿਰ ਵੀ ਤੁਸੀਂ ਜਿੰਨੇ ਵੀ ਗੀਤ ਗਾਏ ਸਾਰੇ ਵਾਤਾਵਰਨ ਨੂੰ ਲੈ ਕੇ, ਚੰਗੀਆਂ ਚੀਜ਼ਾਂ ਨੂੰ ਲੈ ਕੇ, ਇਹ ਰਿਸਕ ਲੈ ਰਹੇ ਹੋ?
ਇਹ ਰਿਸਕ ਨਹੀਂ ਜੀ, ਇਹ ਸੰਗਤ ਦਾ ਅਸਰ ਹੁੰਦਾ ਹੈ।
ਹਾਂ।
ਇਹ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਮਹਾਂਪੁਰਸ਼, ਉਹਨਾਂ ਦੇ ਜਦੋਂ ਨਾਲ ਮੈਂ ਜੁੜਿਆ ਔਰ ਉਹਨਾਂ ਦੇ ਇਹ ਜਿਹੜੇ ਕਾਰ ਸੇਵਾ ਦੇ ਮੈਂ ਕੰਮ ਦੇਖੇ ਔਰ ਮੈਂ ਉਹਦੇ ਤੋਂ ਬੜਾ ਪ੍ਰਭਾਵਿਤ ਹੋਇਆ।
ਹੂੰ
ਮੈਂ ਕਿਹਾ ਵੀ ਸੰਤ ਇੱਕ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਕਾਰ ਸੇਵਾ ਨਿਭਾ ਰਿਹਾ, ਤੇ ਮੇਰੇ ਕੋਲ ਤਾਂ ਪਰਮਾਤਮਾ ਨੇ ਇੱਕ ਹੁਨਰ ਦਿੱਤਾ ਹੈ ਗਾਇਕੀ ਦਾ, ਔਰ ਮੈਂ ਕਈ ਲਿਖਦਾ ਵੀ ਆਪ ਆ, ਔਰ ਮੈਂ ਕਿਹਾ ਵੀ ਮੈਂ ਜਿੰਨਾ ਵੱਧ ਤੋਂ ਵੱਧ ਯੋਗਦਾਨ ਹੋਵੇ ਮੈਂ ਕਿਉਂ ਨਾ ਪਾਵਾਂ, ਕਿਉਂਕਿ ਸਾਹ ਦੀ, ਹਵਾ ਦੀ, ਪਾਣੀ ਦੀ ਮੈਨੂੰ ਵੀ ਜ਼ਰੂਰਤ ਹੈ ਔਰ ਮੇਰੇ ਬੱਚਿਆਂ ਨੂੰ ਵੀ ਜ਼ਰੂਰਤ ਹੈ।
ਹੂੰ ਹੂੰ
ਜੇ ਅਸੀਂ ਨਹੀਂ ਸਮਾਜ ਦੇ ਉੱਤੇ ਰਹਿ ਤਾਂ ਸਾਡੇ ਤੋਂ ਬਾਅਦ ਦੇ ਵਿੱਚ ਸਾਡੇ ਹੁੰਦਿਆਂ ਵੀ ਕਿਸੇ ਨੇ ਯਾਨੀ ਕਿ ਇਸ ਨੂੰ ਨਾ ਸਾਂਭਿਆ ਤੇ ਸਾਡੀ ਜ਼ਿੰਦਗੀ ਖਤਮ ਆ।
ਹੂੰ
ਇਹੀ ਮੈਂ ਗੁਣਗੁਣਾ ਰਿਹਾ ਸੀਗਾ ਕਿ ਵਾਤਾਵਰਨ ਤੇ ਪਸ਼ੂ ਪ੍ਰਾਣੀ ਜੇ ਨਾ ਸਾਂਭੇ ਖਤਮ ਕਹਾਣੀ।
ਹਾਂ,
ਸੋ ਤੁਸੀਂ ਜਾਣਦੇ ਹੋ ਜੀ।
ਬਹੁਤ ਸਾਰੇ ਬਹੁਤ ਸਾਰੇ ਤੁਸੀਂ ਇਹ ਗੀਤ ਇਹ ਇਸੇ ਨੂੰ ਲੈ ਕੇ, ਵਾਤਾਵਰਨ ਨੂੰ, ਸਾਡੀ ਕੁਦਰਤ ਨੂੰ, ਕਾਇਨਾਤ ਨੂੰ ਲੈ ਕੇ ਗਾਏ ਆ।
ਹਾਂਜੀ ਹਾਂਜੀ
ਇੱਕ ਉਹ ਤਾਂ ਗੀਤ ਮੈਂ ਸੁਣ ਲਿਆ ਤੁਹਾਡਾ, ਬਹੁਤ ਵਧੀਆ।
ਹਾਂਜੀ ਹਾਂਜੀ।
ਕੋਈ ਹੋਰ ਵੀ ਗੀਤ ਸੁਣਾ ਦੇ ਸਾਨੂੰ।
ਇਹ ਮੈਂ ਜਿਹੜਾ ਮੇਰਾ ਇਸ ਟਾਈਮ ਪਪੂਲਰ ਹੋ ਰਿਹਾ Song ਰਿਕਾਰਡ ਬੋਲਦੇ।
ਹੂੰ
ਸੋ ਹਰ ਇੱਕ ਬੰਦਾ ਕਹਿੰਦਾ ਕਿ ਮੇਰੇ ਬੜੇ ਦੁਨੀਆ ਦੇ ਉੱਤੇ ਰਿਕਾਰਡ ਬੋਲਦੇ, ਔਰ ਹਰ ਇੱਕ ਬੰਦਾ ਚਾਹੁੰਦਾ ਕਿ ਮੀਡੀਆ ਦੇ ਉੱਤੇ ਮੈਂ ਰਿਕਾਰਡ ਬਣਾਉਣੇ, ਕਿ ਲੋਕਾਂ ਦੇ ਵਿੱਚ ਪਪੂਲਰ ਹੋਣਾ ਹੈ।
ਹੂੰ
ਕਈ ਤਾਂ ਵਿਚਾਰੇ ਇੱਥੋਂ ਤੱਕ ਕਿ ਖੁਦ ਆਪਣੀਆਂ ਜਾਨਾਂ ਵੀ ਕੁਰਬਾਨ ਕਰ ਦਿੰਦੇ ਆ, ਪਰ ਉਹ ਪ੍ਰਸਿੱਧੀ ਉਹਨਾਂ ਨੂੰ ਫੇਰ ਵੀ ਨਹੀਂ ਹਾਸਲ ਹੁੰਦੀ।
ਹੂੰ
ਪੁੰਨ ਔਰ ਫਲੀਆਂ ਪਰਮਾਤਮਾ ਸ਼ਾਇਦ ਕਿਸੇ ਕਿਸੇ ਨੂੰ ਬਖਸ਼ਦਾ ਹੈ।
ਜੀ
ਸੋ ਮੇਰੀ ਝੋਲੀ ਦੇ ਵਿੱਚ ਇਹ ਜਾਣੀ ਕਿ ਪੁੰਨ ਔਰ ਫਲੀਆਂ ਪਈਆਂ, ਤੇ ਮੈਂ ਉਹਦਾ ਤੁਹਾਨੂੰ ਸਿੱਟਾ ਦੱਸਦਾ ਜੀ ਆਪਣੇ ਆਉਣ ਵਾਲੇ ਗੀਤ ਦੇ ਸੋ ਜਿਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ।
ਜੀ,
ਆਇਆ ਹੈ ਗੀਤ ਮੇਰਾ, ਕਿਸੇ ਵਿੱਚ ਕਿਸੇ ਦਾ ਯਾਰ ਬੋਲਦਾ, ਕਿਸੇ ਵਿੱਚ ਪੈਸੇ ਦਾ ਹੰਕਾਰ ਬੋਲਦਾ, ਹੋ ਰਹੀਏ ਰੱਬ ਦੀ ਰਜ਼ਾ ਦੇ ਵਿੱਚ ਨਹੀਂ ਉਹ ਡੋਲਦੇ, ਉਹ ਯਾਰ ਬੋਲਦੇ ਨੀ ਯਾਰਾਂ ਦੇ, ਯਾਰ ਬੋਲਦੇ ਨੀ ਯਾਰਾਂ ਦੇ ਰਿਕਾਰਡ ਬੋਲਦੇ, ਯਾਰ ਬੋਲਦੇ ਨੀ ਯਾਰਾਂ ਦੇ ਰਿਕਾਰਡ ਬੋਲਦੇ।
ਹੂੰ ਅੱਛਾ, ਇੰਨਾ ਜਿਹੜਾ ਤੁਸੀਂ ਸੋਹਣਾ ਗਾਉਂਦੇ ਹੋ, ਇਹ ਗਾਉਣਾ ਕਿਸੇ ਤੋਂ ਸਿੱਖਿਆ ਵੀ ਹੈ?
Thank you. ਬਿਲਕੁਲ ਜੀ। ਪਹਿਲਾਂ ਤਾਂ ਮੈਂ ਸਕੂਲ ਦੇ ਵਿੱਚ ਟੀਚਰ ਪ੍ਰੋਗਰਾਮ ਕਰਾਉਂਦੇ ਹੁੰਦੇ ਸੀਗੇ, ਮੈਂ ਉੱਥੋਂ ਥੋੜ੍ਹਾ ਬਹੁਤਾ ਸਿੱਖਿਆ। ਉਹਨਾਂ ਨੇ ਸਾਨੂੰ ਸਾਜ਼ਾਂ ਦੇ ਨਾਲ ਰਿਹਰਸਲ ਕਰਾਈ ਔਰ ਮੈਂ ਇੱਕ ਮੁਕਾਬਲਾ ਵੀ ਜਿੱਤਿਆ ਜਿਹਦੇ ਵਿੱਚ ਮੈਨੂੰ ਸੈਕਿੰਡ ਪ੍ਰਾਈਜ਼ ਮਿਲਿਆ। ਸੋ ਉਦੋਂ ਸਮੇਂ ਦੀਆਂ ਕੁਝ ਨਿਯਮਾਂ ਦਾ ਨਹੀਂ ਸੀ ਪਤਾ, ਤੇ ਇਸ ਕਰਕੇ ਮੈਂ ਤਿੰਨ ਮਿੰਟ ਦੀ ਬਜਾਏ ਜਾਣੀ ਕਿ ਪੰਜ ਮਿੰਟ ਹੀ ਲਾ ਦਿੱਤੇ, ਆਪਣੀ ਮਸਤੀ ਵਿੱਚ ਗਾਉਂਦਾ ਰਿਹਾ। ਤਾਂ ਮੇਰਾ ਪਹਿਲਾ ਸਥਾਨ ਤੇ ਖੁੱਸ ਗਿਆ, ਪਰ ਦੂਜਾ ਸਥਾਨ ਮਿਲਿਆ, ਮੈਨੂੰ ਬੜਾ ਹੌਸਲਾ ਮਿਲਿਆ ਔਰ ਤਹਿਸੀਲ ਦੇ ਵਿੱਚੋਂ ਮੇਰਾ ਉਹ ਸੈਕਿੰਡ ਪ੍ਰਾਈਜ਼ ਸੀਗਾ।
ਹੂੰ
ਉਹਦੀ ਵਜ੍ਹਾ ਨਾਲ ਫਿਰ ਚਲੋ ਮੈਂ ਥੋੜ੍ਹਾ ਥੋੜ੍ਹਾ ਗਾਇਕੀ ਨਾਲ ਜੁੜ ਗਿਆ, ਪਰ ਮੇਰਾ ਮੇਨ ਕੰਮ ਲਿਖਣ ਦਾ ਹੀ ਸੀਗਾ। ਮੈਂ ਸੋਚਿਆ ਨਹੀਂ ਸੀ ਕਦੇ ਕਿ ਗਾਇਕ ਬਣ ਜਾਊਂਗਾ, ਪਰ ਇਹ ਕੁਦਰਤ ਵਾਲਾ ਜੋ ਵੀ ਕਰਾਉਂਦਾ ਉਹ ਬੇਅੰਤ ਆ।
ਹੂੰ
ਕਦੇ ਸੋਚਿਆ ਨਹੀਂ ਹੁੰਦਾ। ਕਈ ਵਾਰੀ ਆਪਾਂ ਪੈਸਾ ਲਾ ਕੇ ਵੀ, ਬਿਜ਼ਨਸ ਕਰਕੇ ਵੀ ਫੇਲ ਹੋ ਜਾਂਦੇ ਹਾਂ, ਪਰ ਜਦੋਂ ਬਰਕਤ ਪਾਉਂਦਾ ਉਹ ਫਿਰ ਤੁਹਾਨੂੰ ਪਤਾ ਕਈ ਵਾਰੀ ਸੁੱਕਿਆਂ ਰੁੱਖਾਂ ਨੂੰ ਫਲ ਲਾ ਦਿੰਦਾ, ਤੇ ਇਹ ਸੁੱਕਿਆਂ ਰੁੱਖਾਂ ਨੂੰ ਫੁੱਲ ਲੱਗੇ।
ਹੂੰ ਲੱਗ ਜਾਂਦੇ ਆ। ਬਿਲਕੁਲ ਜੀ। ਔਰ ਜੇਕਰ ਅਸੀਂ ਗੱਲ ਕਰੀਏ ਇਹ ਜਿਹੜੇ ਤੁਹਾਡੇ ਗੀਤ ਆ, ਜਿਵੇਂ ਤੁਸੀਂ ਕਹਿੰਦੇ ਕਿ ਮੈਨੂੰ ਪ੍ਰਾਈਜ਼ ਮਿਲਿਆ, ਮੈਨੂੰ ਸਨਮਾਨ ਮਿਲਿਆ, ਜਿਹੜੇ ਸਨਮਾਨ ਆ ਸੁੱਕੇ, ਉਹ ਢਿੱਡ ਤਾਂ ਨਹੀਂ ਭਰਦੇ, ਹਨਾ?
ਹਾਂਜੀ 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 ਹਾਂਜੀ। ਨਹੀਂ ਜੀ, ਬਿਲਕੁਲ ਨਹੀਂ।
ਸਨਮਾਨਾਂ ਦੇ ਨਾਲ ਸਾਡੇ ਜਵਾਕਾਂ ਦੀਆਂ ਫੀਸਾਂ ਨਹੀਂ ਤਰਨੀਆਂ, ਸਨਮਾਨਾਂ ਦੇ ਨਾਲ ਸਾਡੇ ਘਰ ਦੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲਣੀ, ਸਨਮਾਨਾਂ ਦੇ ਨਾਲ ਘਰ ਵਾਲੀ ਦੇ ਸੁਪਨੇ ਨਹੀਂ ਪੂਰੇ ਹੋਣੇ, ਸਨਮਾਨਾਂ ਦੇ ਨਾਲ ਸਾਡੀ ਜ਼ਿੰਦਗੀ ਦੀ ਗੱਡੀ ਨਹੀਂ ਚੱਲਣੀ, ਤੇ ਸਨਮਾਨਾਂ ਦੇ ਨਾਲ ਜੇਕਰ ਕਿਤੇ ਵਾਂਢੇ ਜਾਣਾ ਹੋਵੇ, ਵਿਆਹ ਸ਼ਾਦੀ ਦੇ ਵਿੱਚ ਜਾਣਾ ਹੋਵੇ, ਸਕੂਟਰ, ਮੋਟਰਸਾਈਕਲ, ਕਾਰ ਦੇ ਵਿੱਚ ਤੇਲ ਨਹੀਂ ਪੈਣਾ।
ਬਿਲਕੁਲ ਜੀ, ਨਹੀਂ ਬਲਣੀ ਜੀ। ਬਿਲਕੁਲ ਜੀ, ਨਹੀਂ ਚੱਲਣੀ ਜੀ। ਹਾਂਜੀ, ਨਹੀਂ ਪੈਂਦਾ ਜੀ, ਬਿਲਕੁਲ ਨਹੀਂ ਪੈਂਦਾ, ਬਿਲਕੁਲ ਸੱਚ।
ਫਿਰ ਜੇ ਤੁਹਾਨੂੰ ਪਤਾ ਇਹ ਸਾਰੀਆਂ ਚੀਜ਼ਾਂ, ਤੇ ਫਿਰ ਨਿਰਾ ਪੂਰਾ ਸਨਮਾਨ ਹੀ ਦਿੰਦੇ ਆ ਇਦਾਂ ਦੇ ਗੀਤ, ਜਾਂ ਫਿਰ ਕੋਈ ਮਾਇਆ ਵੀ ਪੈ ਜਾਂਦੀ ਜੇਬ 'ਚ?
ਹਾਂਜੀ। ਮੈਂ ਜਦੋਂ ਪਹਿਲਾਂ ਮਨੁੱਖਤਾ ਦੀ ਸੇਵਾ ਵਾਲਿਆਂ ਦਾ ਸੌਂਗ ਕੀਤਾ ਨਾ, ਕਰ ਲਓ ਮਨੁੱਖਤਾ ਦੀ ਸੇਵਾ, ਸੇਵਾ ਨੂੰ ਲੱਗਦੇ ਮੇਵੇ।
ਹੂੰ
ਸੋ ਮੇਰਾ ਕਾਰਨ ਹੀ ਇਹ ਸੀਗਾ ਕਿ ਮੈਂ ਜਦੋਂ ਉਹਨਾਂ ਦਾ ਸੌਂਗ ਕੀਤਾ ਤਾਂ ਮੈਨੂੰ ਉੱਥੋਂ ਇਹ ਕੀ ਚੀਜ਼ ਸਿੱਖਣ ਨੂੰ ਮਿਲੀ ਕਿ ਜਿਹੜੇ ਹੈਂਡੀਕੈਪਟ ਬੰਦੇ ਉੱਥੇ ਜਿਹੜੇ ਤੰਦਰੁਸਤ ਹੋ ਗਏ ਉਹਨਾਂ ਦੀ ਯਾਨੀ ਕਿ ਇਲਾਜ ਦੌਰਾਨ ਉਹ ਸਹੀ ਹੋ ਕੇ ਯਾਨੀ ਕਿ ਕੁਛ ਨਾ ਕੁਛ ਉੱਥੇ ਵਰਕ ਕਰਦੇ ਆ, ਕੋਈ ਸੇਵਾ ਕਰ ਰਿਹਾ, ਕੋਈ ਰੋਟੀ ਫੜਾ ਰਿਹਾ, ਕੋਈ। ਤੇ ਮੈਂ ਕਿਹਾ ਜੇ ਇਹ ਬੰਦੇ ਯਾਨੀ ਕਿ ਸਮਾਜ ਵਾਸਤੇ ਯੋਗਦਾਨ ਪਾ ਰਹੇ ਆ ਤਾਂ ਸਾਨੂੰ ਤਾਂ ਪਰਮਾਤਮਾ ਨੇ ਅੰਗ ਪੈਰ ਜਿਹੜੇ ਸਹੀ ਦਿੱਤੇ ਆ। ਮੈਂ ਹੋਰ ਬੁਰਾਈਆਂ, ਨਸ਼ੇ, ਐਰਾ ਵਗੈਰਾ ਸਾਰੀਆਂ ਲਾਹਨਤਾਂ ਛੱਡ ਕੇ, ਉਹਨਾਂ ਨੂੰ ਤਿਆਗ ਕੇ ਔਰ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਕੇ ਮੈਂ ਇਹ ਚੀਜ਼ ਸਿੱਖੀ ਹੈ ਕਿ ਇਹਦੇ ਵਿੱਚ ਜਿੰਨਾ ਵੀ ਦਸਵੰਧ ਹੁੰਦਾ, ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਲੱਖ ਰੁਪਈਆ ਤਾਂ ਤੁਸੀਂ ਫੇਰ ਹੀ ਦਾਨ ਕਰਨਾ ਹੈ। ਜੇ ਤੁਹਾਡੇ ਕੋਲ ਇੱਕ ਰੁਪਈਆ ਵੀ ਆ ਤਾਂ ਤੁਸੀਂ ਉਹ ਵੀ ਦਾਨ ਕਰ ਸਕਦੇ ਆ। ਜੇ ਤੁਹਾਡੇ ਕੋਲ ਤਨ ਔਰ ਮਨ ਦੀ ਸੇਵਾ ਹੀ ਇਕੱਲੀ, ਤੁਸੀਂ ਇਹ ਵੀ ਕਰ ਸਕਦੇ ਆ।
ਹੂੰ
ਸੇਵਾ ਤਿੰਨ ਤਰ੍ਹਾਂ ਦੀ ਹੈ। ਸੋ ਮੇਰੇ ਕੋਲ ਜਿੰਨੀ ਕੁ ਧਨ ਦੀ ਸੇਵਾ ਹੁੰਦੀ ਮੈਂ ਉਹ ਵੀ ਕਰਦਾ, ਜਿੰਨੀ ਕੁ ਮੇਰੀ ਮਨ ਦੀ ਔਰ ਮੇਰੇ ਤਨ ਦੀ ਸੇਵਾ ਮੈਂ ਉਹ ਕਰਦਾ ਜੀ।
ਦੇਖੋ, ਮੈਂ ਇਹ ਇਹ ਤੁਹਾਡੀ ਗੱਲ ਨਾਲ ਤਾਂ ਮੈਂ ਸਹਿਮਤ ਹਾਂ।
ਹਾਂਜੀ।
ਸੇਵਾ ਤੇ ਅਸੀਂ ਕਰਦੇ ਹਾਂ, ਕਿਉਂਕਿ ਸੇਵਾ ਤਿੰਨੇ ਤਰ੍ਹਾਂ ਦੀ ਆ, ਤਨ ਦੀ ਆ, ਮਨ ਦੀ ਆ ਤੇ ਧਨ ਦੀ ਆ।
ਹਾਂਜੀ ਹਾਂਜੀ
ਪਰ ਇਸ ਸੇਵਾ ਨੂੰ ਕਰਨ ਦੇ ਨਾਲ ਨਾਲ ਤਨ ਸਾਡਾ ਤਾਂ ਤਕੜਾ ਰਹੂਗਾ ਜੇਕਰ ਰੋਟੀ ਮਿਲੂਗੀ, ਮਨ ਵੀ ਸਾਡਾ ਤਾਂ ਹੀ ਸ਼ਾਂਤ ਰਹੂਗਾ ਵੀ ਜੇਕਰ ਪੱਲੇ ਪਈਆਂ ਰੋਟੀਆਂ ਹਨਾ, ਫੇਰ ਹੀ ਆ ਤਾਂ ਕੁਝ ਗੱਲ ਬਣਦੀ।
ਹਾਂਜੀ, ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਜੇਕਰ ਅਸੀਂ ਧਨ ਸਾਡੇ ਕੋਲ ਕੋਈ ਮਾੜਾ ਮੋਟਾ ਹੋਊਗਾ ਤੇ ਤਾਂ ਅਸੀਂ ਹੋਰ ਵੀ ਕਰ ਲਵਾਂਗੇ।
ਹਾਂਜੀ, ਬਿਲਕੁਲ ਜੀ।
ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਅਜਿਹੇ ਗੀਤ ਜਿਹੜੇ ਆ, ਅੱਜ ਕੱਲ੍ਹ ਗੀਤ ਲੋਕਾਂ ਦੇ ਚੱਲ ਜਾਂਦੇ ਆ, ਲੱਖਾਂ ਦੇ ਵਿੱਚ ਵਿਊ ਹੋ ਜਾਂਦੇ ਉਹਨਾਂ ਦੇ ਵੀ, ਜਿਹੜੇ ਕੋਈ ਵੱਡ ਵਢਾਂਗੇ ਵਾਲੇ ਗੀਤ ਗਾਉਂਦੇ ਆ, ਕੋਈ ਗੰਡਾਸਿਆਂ, ਕੋਈ ਰਫਲਾਂ ਵਾਲੇ, ਕੋਈ ਫਲਾਨਾ ਢਮਕਾਨਾ, ਇੱਦਾਂ ਦੇ ਗਾਈ ਜਾਂਦੇ ਆ।
ਹਾਂਜੀ ਹਾਂਜੀ
ਪਰ ਜਿਹੜੇ ਚੰਗੇ ਗੀਤ ਆ ਨਾ ਮੇਰੇ ਵੀਰ, ਉਹਨਾਂ ਗੀਤਾਂ ਨੂੰ ਨਾ ਤਾਂ ਸਾਡੀਆਂ ਜਿਹੜੀਆਂ ਸਭਾ ਸੁਸਾਇਟੀਆਂ, ਨਾ ਤਾਂ ਕੋਈ ਸੱਭਿਆਚਾਰ ਸੰਸਥਾਵਾਂ, ਨਾ ਤਾਂ ਕੋਈ ਬਾਹਰਲੀਆਂ ਸੰਸਥਾਵਾਂ ਸੱਦਦੀਆਂ ਪੁੱਛਦੀਆਂ ਹੈ ਨਹੀਂ।
ਹਾਂਜੀ, ਸੰਸਥਾਵਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਦਿਲ ਨੂੰ ਨਹੀਂ ਆਉਂਦਾ ਕਿ ਯਾਰ ਅਸੀਂ ਚੰਗਾ ਵੀ ਕਰਦੇ, ਸਾਨੂੰ ਤਾਂ ਵੀ ਕੋਈ ਨਹੀਂ ਪੁੱਛਦਾ। ਲੋਕੀ ਆ ਗਾਣਿਆਂ ਦੇ ਨਾਮ ਤੇ ਗਾਲਾਂ ਕੱਢ ਕੇ ਤੁਰ ਜਾਂਦੇ ਆ, ਉਹਨਾਂ ਦੇ ਵੱਡੇ ਵੱਡੇ ਸਨਮਾਨ ਹੁੰਦੇ ਆ,
ਇਹ ਤੁਹਾਡੀ ਲੱਖ ਰੁਪਏ ਦੀ ਗੱਲ ਆ। ਕੁਝ ਹੀ Channel ਇੱਦਾਂ ਦੇ ਹੁੰਦੇ ਆ ਜਿਹੜੇ ਇਹੋ ਜਿਹੀ ਸੱਚਾਈ ਨੂੰ ਸਾਹਮਣੇ ਲੈ ਕੇ ਆਉਂਦੇ ਆ। ਜ਼ਿਆਦਾਤਰ ਮੈਂ ਬਹੁਤ ਚੈਨਲਾਂ ਨੂੰ ਉਹ ਖੁਦ ਆਪ ਕਹਿੰਦਾ ਕਿ ਕੋਈ ਪੱਤਰਕਾਰ, ਕੋਈ Channel ਵਾਲਾ ਮੈਨੂੰ ਆਣ ਕੇ ਪੁੱਛੇ ਵੀ ਭਾਜੀ ਤੁਸੀਂ ਚੰਗਾ ਕੀ ਕੀਤਾ ਤੇ ਮਾੜਾ ਕੀ ਕੀਤਾ। ਇਹ ਤੁਹਾਡੇ ਜਵਾ ਜਿਹੜਾ ਸਵਾਲ ਆ ਬਹੁਤ ਜ਼ਿਆਦਾ ਬੈਸਟ ਆ। ਔਰ ਮੈਂ ਇਹੀ ਗੁਜ਼ਾਰਿਸ਼ ਕਰਦਾ ਕਿ ਜਿਹੜੇ ਅਜੇ ਵੀ ਪੰਜਾਬੀ ਮਾਂ ਦਾ ਰੌਲਾ ਪਾਉਂਦੇ ਆ, ਅਸੀਂ ਪੰਜਾਬੀ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਉਹਨਾਂ ਸਟੇਜਾਂ ਦੇ ਉੱਤੇ ਵੀ ਸਾਡੇ ਵਰਗੇ ਕਲਾਕਾਰਾਂ ਨੂੰ, ਮੈਂ ਨਹੀਂ ਕਹਿੰਦਾ ਮੈਨੂੰ ਹੀ ਸਨਮਾਨਿਤ ਕਰੋ, ਮੇਰੇ ਵਰਗੇ ਹੋਰ ਵੀ ਬਹੁਤ ਆ, ਬਹੁਤ ਆ, ਜੇ ਤੁਸੀਂ ਇਹਨਾਂ ਦੀ ਬਾਂਹ ਨਹੀਂ ਫੜੋਗੇ ਤੇ ਹੋ ਸਕਦਾ ਮੈਂ ਬੜੀ ਦੇਰ ਪਹਿਲਾਂ ਡੋਲ ਜਾਂਦਾ।
ਬਥੇਰੇ ਆ। ਹਾਂ, ਹੂੰ
ਪਰ ਮੈਂ ਧੰਨਵਾਦ ਕਰਦਾ ਉਹਨਾਂ ਵਿਦੇਸ਼ ਵਿੱਚ ਬੈਠੇ ਐਨ ਆਰ ਆਈ ਵੀਰਾਂ ਦਾ।
ਹੂੰ
ਮੇਰੇ ਜਿੰਨੇ ਵੀ Song ਹੋਏ, ਇੱਧਰੋਂ ਵੀ ਸਪੋਰਟ ਮੈਨੂੰ ਹੋਈ ਆ, ਉੱਧਰੋਂ ਹੋਈ, ਉੱਧਰੋਂ ਸਿਰਫ ਇੱਕੋ ਹੀ ਸਪੋਰਟ ਦੀ ਘਾਟ ਆ ਮੈਨੂੰ ਕਿ ਮੈਂ ਵਿਦੇਸ਼ ਦੇ ਵਿੱਚ ਜਾ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਨਹੀਂ ਕਰ ਸਕਿਆ। ਔਰ ਉੱਧਰਲੇ ਲੋਕ ਬੜੇ ਜਾਗਰੂਕ ਨੇ, ਵਾਤਾਵਰਨ ਪ੍ਰਤੀ ਬਹੁਤ ਜ਼ਿਆਦਾ ਜਾਗਰੂਕ ਨੇ। ਅਸੀਂ ਉੱਧਰ ਜਾ ਕੇ ਤਾਂ ਅਮਲ ਕਰ ਲੈਂਦੇ ਹਾਂ, ਪਰ ਇੱਥੇ ਅਮਲ ਨਹੀਂ ਕਰਦੇ ਆਪਣੇ ਦੇਸ਼ ਵਿੱਚ। ਤਾਂ ਹੀ ਆਜ਼ਾਦੀ ਜਿਹੜੀ ਜਿਹੜਾ ਸਾਡੇ ਫਰਜ਼ ਅਸੀਂ ਭੁੱਲੇ ਆ, ਸਾਡਾ ਸੱਭਿਆਚਾਰ, ਸਾਡਾ ਵਾਤਾਵਰਨ, ਸਾਡਾ ਭਾਈਚਾਰਾ, ਇਹਨਾਂ ਚੀਜ਼ਾਂ ਨੇ ਖਤਮ ਕੀਤਾ।
ਹੂੰ ਹੂੰ ਹੂੰ
ਜਿੱਥੇ ਅਸੀਂ ਵਿਆਹ ਦੇ ਵਿੱਚ ਇੱਕ ਪਿਓ ਜਿਹੜਾ ਆਪਣੇ ਪੁੱਤ ਨੂੰ ਇਹ ਨਹੀਂ ਕਹਿ ਸਕਦਾ ਕਿ ਪੁੱਤ ਤੂੰ ਮੇਰੇ ਸਾਹਮਣੇ ਨਸ਼ਾ ਪੀ ਕੇ ਕੀ ਕਰ ਰਿਹਾ, ਤੇ ਉਹ ਕਹਿੰਦਾ ਬਾਪੂ ਮੈਂ ਆਪਦੀ ਜ਼ਿੰਦਗੀ ਦੇ ਇੰਜੋਇਮੈਂਟ ਕਰ ਰਿਹਾ, ਜੋ ਤੇਰਾ ਫਰਜ਼ ਸੀ ਤੂੰ ਕਰ ਦਿੱਤਾ, ਇਹ ਮੇਰੀ ਆਪਣੀ ਲਾਈਫ ਆ।
ਹੂੰ ਹੂੰ
ਤੇ ਉੱਥੇ ਜਿੱਥੇ ਆਪਾਂ ਫਰਜ਼ ਨੂੰ ਭੁੱਲ ਜਾਂਦੇ ਹਾਂ, ਫਿਰ ਜਿੱਥੇ ਇੱਦਾਂ ਦੇ ਗੀਤਾਂ ਨੂੰ ਤੁਸੀਂ ਪ੍ਰਮੋਟ ਨਹੀਂ ਕਰੋਗੇ ਤਾਂ ਫਿਰ ਇਹੀ ਕੁਛ ਹੀ ਹੋਣਾ।
ਹੂੰ ਬਿਲਕੁਲ, ਕਿਉਂਕਿ ਇਹ ਇਹ ਸੱਚ ਹੈ, ਉਹ ਸੱਚਾਈ ਹੈ, ਇਹ ਜ਼ਿੰਦਗੀ ਦੇ ਵਿੱਚ ਇਹ ਇੱਦਾਂ ਹੀ ਚੱਲਦਾ ਰਹਿਣਾ।
ਇਹ ਸੱਚ ਵਾ। ਹਾਂਜੀ ਹਾਂਜੀ
ਪਰ ਇੱਕ ਗੱਲ ਜਿਹੜੀ ਤੁਸੀਂ ਹੁਣ ਕੀਤੀ ਹੈ ਕਿ ਬਾਹਰ ਜਾ ਕੇ ਵਿਦੇਸ਼ ਦੀ ਧਰਤੀ ਤੇ ਜਾ ਕੇ ਪੰਜਾਬੀ ਬੋਲੀ ਦੀ ਸੇਵਾ ਕਰਨੀ ਚਾਹੁੰਦੇ ਆ, ਸੇਵਾ ਤਾਂ ਕਰਨ ਨੂੰ ਇੱਧਰ ਵੀ ਬੜੀ ਪਈ ਆ, ਉੱਧਰ ਕੀ, ਕਿਉਂਕਿ ਉੱਧਰਲੇ ਲੋਕ ਤਾਂ ਜ਼ਿਆਦਾ ਪੰਜਾਬੀ ਨਾਲ ਜੁੜੇ ਹੋਏ ਆ, ਸਾਡੇ ਵਾਲਿਆਂ ਨੂੰ ਇੱਧਰ ਪਤਾ ਨਹੀਂ ਕੀ ਫੇਟਾ ਚੜਿਆ ਆ।
ਹਾਂਜੀ ਹਾਂਜੀ, ਬੋਲ ਬਿਲਕੁਲ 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 ਬਿਲਕੁਲ
ਨਾ ਤਾਂ ਸਾਡੇ ਘਰਾਂ ਦੇ ਬਾਹਰ ਨੇਮ ਪਲੇਟਾਂ ਪੰਜਾਬੀ ਦੇ ਵਿੱਚ, ਨਾ ਸਾਡੀਆਂ ਦੁਕਾਨਾਂ ਦਫ਼ਤਰਾਂ ਦੇ ਨਾਮ ਉੱਤੇ ਪੰਜਾਬੀ ਦੇ ਵਿੱਚ।
ਬਿਲਕੁਲ ਬਿਲਕੁਲ। ਹਾਂਜੀ,
ਹੁਣ ਸਰਕਾਰ ਕਹਿੰਦੀ ਆ ਕਿ ਆਹ ਕਰ ਦਿਓ ਸਾਰੇ ਪੰਜਾਬੀ ਦੇ ਵਿੱਚ ਨਾ।
ਬਿਲਕੁਲ ਜੀ। ਹਾਂਜੀ,
ਸੇਵਾ ਤਾਂ ਇੱਧਰ ਵੀ ਕੀਤੀ ਜਾ ਸਕਦੀ ਹੈ, ਕੀ ਗੱਲ ਇੱਧਰ ਸੇਵਾ ਨੂੰ ਮੇਵਾ ਨਹੀਂ ਲੱਗਦਾ?
ਮੈਂ ਇੱਕ ਮਿੰਟ ਤੁਹਾਡੀ ਇਸੇ ਗੱਲ, ਸੌਰੀ ਕੱਟ ਰਿਹਾ ਵਾਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ। ਮੈਂ ਲੋਕਡਾਊਨ ਦੇ ਵਿੱਚ ਪਾਸਪੋਰਟ ਬਣਾਇਆ, ਅਜੇ ਦੋ ਮੇਰੇ ਖਿਆਲ ਡੇਢ ਸਾਲ ਹੀ ਹੋਇਆ ਪਾਸਪੋਰਟ ਬਣੇ ਨੂੰ। ਮੈਂ ਪਾਸਪੋਰਟ ਨਹੀਂ ਸੀ ਬਣਾਉਂਦਾ। ਮੈਂ ਇਸੇ ਕਰਕੇ ਪਾਸਪੋਰਟ ਨਹੀਂ ਸੀ ਬਣਾਉਂਦਾ ਕਿਉਂਕਿ ਗੁਰਬਾਣੀ ਵਿੱਚ ਲਿਖਿਆ, ਜਿਸ ਕੋ ਦਰਸ਼ਨ ਇਤ ਹੈ ਉਸ ਕੋ ਦਰਸ਼ਨ ਉਤ ਹੈ। ਮੈਂ ਕਿਹਾ ਜੇ ਮੈਨੂੰ ਪੰਜਾਬ ਦੇ ਵਿੱਚ ਮੇਰੀ ਗਾਇਕੀ ਨੂੰ, ਮੇਰੀ ਗੁਰਬਾਣੀ ਵਰਗੀ ਗਾਇਕੀ ਨੂੰ ਜੇ ਨਹੀਂ ਸਮਝਿਆ ਕਿਸੇ ਨੇ, ਤਾਂ ਮੈਂ ਕਿਹਾ ਉੱਥੇ ਜਾ ਕੇ ਮੈਂ ਕੀ ਕਰ ਲੂੰਗਾ। ਮੈਂ ਯਾਨੀ ਕਿ ਮਜਬੂਰ ਸੀ, ਚਲੋ ਪੈਸੇ ਦੀ ਤਾਂ ਪ੍ਰੋਬਲਮ ਹੁੰਦੀ ਹੁੰਦੀ ਹੈ, ਪਰ ਵੈਸੇ ਵੀ ਮਜਬੂਰ ਸੀ। ਮੈਂ ਕਿਹਾ ਨਹੀਂ, ਮੈਂ ਪਹਿਲਾਂ ਇੱਥੇ ਹਿੱਟ ਹੋਊਂਗਾ। ਪਰ ਪਰਮਾਤਮਾ ਨੇ ਮੇਰੀ ਸੁਣੀ ਔਰ ਮੇਰੇ ਗੀਤ ਉੱਥੇ ਵੱਜੇ, ਔਰ ਉਹਨਾਂ ਲੋਕਾਂ ਨੇ ਯਾਨੀ ਕਿ ਉੱਥੇ ਨਗਰ ਕੀਰਤਨਾਂ ਦੇ ਵਿੱਚ, ਪ੍ਰੋਗਰਾਮਾਂ ਦੇ ਵਿੱਚ ਮੇਰੇ ਪੋਸਟਰ ਓਪਨਿੰਗ ਕੀਤੇ, ਬੜਾ ਹੌਸਲਾ ਅਫਜ਼ਾਈ ਕੀਤੀ। ਪਰ ਉਹ ਜਦੋਂ ਉਹਨਾਂ ਨੇ ਕੀਤੀ ਤੇ ਇੱਧਰ ਵੀ ਪੰਜਾਬ ਦੇ ਵਿੱਚ ਵੀ ਯਾਨੀ ਕਿ ਮੇਰਾ ਨਾਮ ਬਾਬਾ ਜੀ ਹੁਣਾਂ ਦੀ ਕਿਰਪਾ ਨਾਲ ਔਰ ਸਾਰੇ ਜਿਹੜੇ ਅੱਛੇ ਅੱਛੇ ਆਪਣੇ ਸੱਭਿਆਚਾਰ ਸਾਹਿਤ ਵਾਲੇ ਉਹਨਾਂ ਨਾਲ ਸੇਵਾਵਾਂ ਨਾਲ ਮੈਂ ਜੁੜਿਆ, ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਮੇਰੀ ਗਾਇਕੀ ਦਾ ਤੇ ਉਹਨਾਂ ਨੇ ਬਹੁਤ ਸਾਰਾ ਮਾਣ ਦਿੱਤਾ। ਉਹ ਮੇਰੀ ਤਮੰਨਾ ਯਾਨੀ ਕਿ ਬਾਹਰ ਜਾਣ ਦੀ ਵੀ ਮਰ ਗਈ ਵੀ ਵਾਕਿਆ ਹੀ ਯਾਨੀ ਕਿ ਜਦ ਤੱਕ ਇਨਸਾਨ ਹਿੱਟ ਨਹੀਂ ਹੁੰਦਾ ਉਹ ਕਈ ਪਾਪੜ ਵੇਲਦਾ ਹੈ। ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਨਹੀਂ, ਪਰ ਅਸੀਂ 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 ਇਹ ਬੇਨਤੀ ਜ਼ਰੂਰ ਕਰਾਂਗੇ ਕਿ ਭਾਈ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਪ੍ਰੋਗਰਾਮ ਨੂੰ, ਕਿ ਤੁਹਾਨੂੰ ਵੀ ਜ਼ਰੂਰ ਬਾਹਰ ਜ਼ਰੂਰ ਲੈ ਕੇ ਜਾਣ ਉੱਥੇ, ਕਿਉਂਕਿ ਜਿਹੜੇ ਤਰ੍ਹਾਂ ਤਰ੍ਹਾਂ ਦੇ ਲੋਕ ਤਾਂ ਉੱਥੇ ਗਏ ਹੋਏ ਆ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਕਿ ਨਾ ਪੰਜਾਬ ਨਾ ਪੰਜਾਬੀ ਨਾ ਪੰਜਾਬੀਅਤ ਨੂੰ ਕੋਈ ਦੇਣ।
ਹਾਂਜੀ, ਬਿਲ ਬਿਲਕੁਲ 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 ਬਿਲਕੁਲ
ਹੁਣ ਤੁਹਾਡੇ ਵਰਗਾ ਬੰਦਾ ਜੇਕਰ ਕੋਈ ਕਰਦਾ ਹੈ ਕੰਮ, ਉਹਨੂੰ ਸੱਦ ਵੀ ਲਿਆ ਤਾਂ ਐਡੀ ਕੋਈ ਹਨੇਰ ਗਰਦੀ ਨਹੀਂ ਮੈਂ ਜਾਣੀ, ਚੰਗੀ ਗੱਲ ਆ, ਸਗੋਂ ਬਾਕੀ ਵੀ ਥੋੜ੍ਹੇ ਜਿਹੇ ਪ੍ਰੇਰਿਤ ਹੋਣਗੇ ਤੇ ਗੱਲਾਂ ਬਾਤਾਂ ਵੀ ਚੱਲਦੀਆਂ ਰਹਿਣਗੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਮੈਂ ਚਾਹੁੰਦਾ ਕਿ ਨਾਲ ਨਾਲ ਗੀਤ ਵੀ ਚੱਲਦੇ ਰਹਿਣ, ਕਿਉਂਕਿ ਤੁਹਾਡੇ ਗੀਤ ਬੜੇ ਸੋਹਣੇ ਨੇ, ਦਿਲ ਕਰਦਾ ਕਿ ਸੁਣੀ ਜਾਈਏ।
ਇਹ ਇੱਕ ਮੈਂ ਤੁਹਾਨੂੰ ਬੇਨਤੀ ਕਰਾਂ, ਮੈਂ ਉਧਰ ਵੀ ਜੇ ਜਾਊਂਗਾ ਤਾਂ ਉਧਰ ਵੀ ਪੰਜਾਬੀਆਂ ਦੀ ਸੇਵਾ ਕਰਨੀ ਜਾਣਾ ਹੈ, ਕਿਉਂਕਿ ਜਿਨ੍ਹਾਂ ਨੂੰ ਹਾਂਜੀ
ਮੈਂ ਕਿਹਾ ਜੀ ਉਧਰ, ਹਾਂ ਉਧਰ ਪੰਜਾਬੀ ਜ਼ਿਆਦਾ ਪੰਜਾਬੀ ਦੇ ਨਾਲ ਜੁੜੇ ਹੋਏ ਨੇ, ਸਾਡੇ ਇੱਧਰ ਹੀ ਟੁੱਟ ਗਏ ਆ। ਹਾਂ, ਗਾਣਾ ਗਾਣਾ ਸੁਣਨਾ ਚਾਹਾਂਗੇ।
ਹਾਂਜੀ ਹੋ ਲਿਖੋ ਕੁਝ ਸੋਚ ਕੇ, ਗਾਓ ਕੁਝ ਸੋਚ ਕੇ, ਐਵੇਂ ਨਾ ਪੰਜਾਬ ਨੂੰ ਖਾਓ ਨੋਚ ਨੋਚ ਕੇ। ਟੀਵੀ ਤੇ ਚੈਨਲਾਂ ਨੂੰ ਬੇਨਤੀ ਆ ਮੇਰੀ, ਟੀਵੀ ਤੇ ਚੈਨਲਾਂ ਨੂੰ ਬੇਨਤੀ ਆ ਮੇਰੀ, ਗੀਤ ਚੱਜ ਦੇ ਵਿਖਾਓ। ਆ ਮੁੰਡਿਆ ਪੰਜਾਬ ਦੇ ਵੀ ਸ਼ੇਰ ਗੱਭਰੂ, ਐਵੇਂ ਗੁੰਡੇ ਨਾ ਬਣਾਓ।
ਵਾਹ ਵਾਹ,
ਮੁੰਡਿਆ ਪੰਜਾਬ ਦੇ ਸ਼ੇਰ ਗੱਭਰੂ, ਐਵੇਂ ਗੁੰਡੇ ਨਾ ਬਣਾਓ।
ਬਹੁਤ ਅੱਛਾ, ਬਹੁਤ ਅੱਛਾ Balvir_Sherpuri ਜੀ।
Thank you.
ਭਾਵੇਂ ਆ ਘੁੰਮਦਿਆਂ ਘਮਾਉਂਦਿਆਂ ਸੈਰ ਕਰਦੇ ਆਪਾਂ ਗੱਲਬਾਤ ਥੋੜ੍ਹੀ ਕੀਤੀ, ਪਰ ਇਹ ਚੰਗੀ ਗੱਲਬਾਤ ਆ ਔਰ ਤੁਸੀਂ ਬਹੁਤ ਸੋਹਣਾ ਲਿਖਦੇ ਵੀ ਹੋ, ਬਹੁਤ ਸੋਹਣਾ ਗਾਉਂਦੇ ਵੀ ਹੋ।
ਬਿਲਕੁਲ ਜੀ, ਬਿਲਕੁਲ ਜੀ,
ਪਰਮਾਤਮਾ ਤੁਹਾਡੇ ਹੁਨਰ ਨੂੰ ਹੋਰ ਕਾਮਯਾਬੀ ਬਖਸ਼ੇ ਔਰ ਤੁਹਾਨੂੰ ਵੀ ਸਿਹਤਯਾਬੀ ਕਾਮਯਾਬੀ ਬਖਸ਼ੇ ਔਰ ਅੱਗੇ ਹੋਰ ਵੀ ਵਧੀਆ ਵਧੀਆ ਗੀਤ ਗਾਓ ਔਰ ਸਾਨੂੰ ਤੁਸੀਂ ਸੁਣਾਓ।
ਬਿਲਕੁਲ ਜੀ। ਇੱਕ ਮੈਂ ਤੁਹਾਨੂੰ ਯਾਨੀ ਕਿ ਆਪਦੀ ਸ਼ੁਰੂਆਤ ਦੀ ਗੱਲ ਕਰਦਾ, ਜਦੋਂ ਮੈਂ ਸਾਹਿਤ ਸਭਾਵਾਂ ਨਾਲ ਜੁੜਨ ਲੱਗਾ ਤੇ ਮੈਨੂੰ ਮੈਂ ਕਿਹਾ ਵੀ ਉੱਥੇ ਤਾਂ ਬੜੇ ਬੜੇ ਵੱਡੇ ਸ਼ਾਇਰ ਆ, ਜਿਹੜੇ ਨਾਵਲਕਾਰ ਆ, ਗਜ਼ਲ ਗੋ ਆ, ਤੇ ਮੈਂ ਇੱਕ ਛੋਟਾ ਜਿਹਾ ਗੀਤਕਾਰ ਆ, ਵੀ ਮੇਰਾ ਉੱਥੇ ਕੀ ਮੁੱਲ ਪਊ।
ਹੂੰ ਹੂੰ
ਪਰ ਸਤਿਕਾਰਯੋਗ ਚੰਨ ਮੋਮੀ ਸਾਹਿਬ ਬਹੁਤ ਅੱਛੇ ਸ਼ਾਇਰ ਨੇ, ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਖਰਬੂਜੇ ਦੇ ਕੋਲ ਖਰਬੂਜਾ ਜਾਂਦਾ ਤੇ ਉਹ ਰੰਗ ਫੜਦਾ ਹੈ, ਤੇ ਜਦੋਂ ਤੁਸੀਂ ਉਹਦੇ ਜਾਓਗੇ ਸਭਾ ਦੇ ਵਿੱਚ ਤੇ ਤੁਸੀਂ ਉਹਨਾਂ ਦੇ ਕੋਲੋਂ ਕੁਝ ਸਿੱਖਣ ਨੂੰ ਮਿਲੋਗੇ, ਤੇ ਤੁਸੀਂ ਗੀਤ ਹੀ ਇਦਾਂ ਦਾ ਲਿਖ ਦੇਣਾ ਜਿਹੜਾ ਤੁਹਾਡਾ ਗੀਤ ਹੀ ਅਮਰ ਹੋ ਜਾਊਗਾ।
ਹੂੰ ਰੰਗ ਫੜਦਾ। ਹੂੰ
ਤੇ ਉਹ ਜਿਹੜਾ ਮੈਂ ਪਹਿਲਾ ਗੀਤ ਉੱਥੇ ਗਿਆ ਜਿਹੜਾ ਮੈਂ ਲਿਖਿਆ ਔਰ ਲੋਕ ਕਲਾ ਮੰਚ ਲੁਧਿਆਣਾ ਵੱਲੋਂ ਉਹ ਰਿਲੀਜ਼ ਵੀ ਹੋਇਆ, ਉਹਨਾਂ ਨੇ ਆਪਣੇ ਕੋਲ ਰਿਕਾਰਡ ਵੀ ਰੱਖਿਆ। ਉਹਦੀਆਂ ਮੈਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨਾ, ਜਿੱਥੋਂ ਮੈਨੂੰ ਜਾਣੀ ਕਿ ਸਾਹਿਤ ਵਰਗੀ ਗਾਇਕੀ ਦਾ ਜਿਹੜਾ ਸ਼ੌਕ ਪਿਆ।
ਜ਼ਰੂਰ ਜ਼ਰੂਰ, ਝੇਟਕ ਲੱਗ ਗਈ ਆ।
ਇਹ ਤਾਂ ਸੱਚ ਹੈ ਆਉਣੀ ਮੌਤ ਜ਼ਰੂਰੀ ਬੰਦੇ ਨੂੰ, ਇਹ ਤਾਂ ਸੱਚ ਹੈ ਆਉਣੀ ਮੌਤ ਜ਼ਰੂਰੀ ਬੰਦੇ ਨੂੰ, ਮੌਤ ਤੋਂ ਪਹਿਲਾਂ ਮਾਰ ਲੈਂਦੀ ਮਜਬੂਰੀ ਬੰਦੇ ਨੂੰ, ਮੌਤ ਤੋਂ ਪਹਿਲਾਂ ਮਾਰ ਲੈਂਦੀ ਮਜਬੂਰੀ ਬੰਦੇ ਨੂੰ। ਭਾਵੇਂ ਹੋਵੇ ਰਾਜਾ ਰਾਣਾ, ਮਿਲਦਾ ਨਹੀਂਓ ਕਿਤੇ ਟਿਕਾਣਾ। ਹੋ ਭਾਵੇਂ ਹੋਵੇ ਰਾਜਾ ਰਾਣਾ, ਮਿਲਦਾ ਨਹੀਂਓ ਕਿਤੇ ਟਿਕਾਣਾ। ਪੈਂਦਾ ਹੈ ਦਰ ਦਰ ਤੇ ਜਾਣਾ, ਮੰਨ ਕੇ ਉਸ ਖੁਦਾ ਦਾ ਭਾਣਾ। ਭਾਵੇਂ ਹੱਕ ਦੀ ਨਾ ਬਲਵੀਰ ਮਿਲੇ, ਭਾਵੇਂ ਹੱਕ ਦੀ ਨਾ ਬਲਵੀਰ ਮਿਲੇ, ਭਾਵੇਂ ਹੱਕ ਦੀ ਨਾ ਬਲਵੀਰ ਮਿਲੇ, ਮਜ਼ਦੂਰੀ ਬੰਦੇ ਨੂੰ, ਮੌਤ ਤੋਂ ਪਹਿਲਾਂ ਮਾਰ ਲੈਂਦੀ ਮਜਬੂਰੀ ਬੰਦੇ ਨੂੰ, ਮੌਤ ਤੋਂ ਪਹਿਲਾਂ ਮਾਰ ਲੈਂਦੀ ਮਜਬੂਰੀ ਬੰਦੇ ਨੂੰ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬ, ਬਹੁਤ ਚੰਗੀਆਂ ਗੱਲਾਂ ਸਾਨੂੰ ਲੱਗੀਆਂ ਤੁਹਾਡੇ ਨਾਲ ਕਰਕੇ ਔਰ ਇਹ ਮੁਲਾਕਾਤ ਬਹੁਤ ਸੋਹਣੀ ਹੋ ਗਈ।
Thank you ਜੀ, thank ਹਾਂਜੀ ਬਿਲਕੁਲ ਜੀ,
ਇੱਕ ਤਾਂ ਕੁਦਰਤ ਦੇ ਅੰਗ ਸੰਗ, ਇੱਕ ਤੁਹਾਡੀ ਆਵਾਜ਼, ਤੁਹਾਡੇ ਲਫ਼ਜ਼ ਸੁਣ ਕੇ, ਅਲਫਾਜ਼ ਸੁਣ ਕੇ ਬਹੁਤ ਚੰਗਾ ਲੱਗਾ ਔਰ ਇਹ ਸਮਾਂ ਬਿਤਾਉਣ ਦੇ ਲਈ ਸਾਡੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
thank Thank you ਜੀ। ਮੈਂ ਤੁਹਾਡਾ ਧੰਨਵਾਦ ਕਰਦਾ। ਆਪਣੇ ਗੱਲਾਂ ਨਾਲ ਗੀਤ ਪਲੱਸ ਜਿਹੜੀ ਤੁਸੀਂ ਗੱਲ ਦਾ ਜਵਾਬ ਭਾਲਦੇ ਸੀ, ਉਹ ਮੈਂ ਤੁਹਾਨੂੰ ਗੀਤ ਰਾਹੀਂ ਦੇ ਦਿੱਤਾ ਕਿ ਮਜਬੂਰੀ ਇਨਸਾਨ ਨੂੰ ਮਾਰ ਦਿੰਦੀ ਹੈ, ਤੇ ਜੇ ਮਜਬੂਰੀ ਦਾ ਕਿਸੇ ਨੇ ਹੱਲ ਨਾ ਕੀਤਾ ਤੇ ਵਾਕਿਆ ਇਨਸਾਨ ਖਤਮ।
ਹਾਂ ਜੀ, ਹੂੰ
ਪਰ ਮੇਰੀ ਪਰਮਾਤਮਾ ਨੇ ਕੁਛ ਹੱਦ ਤੱਕ ਮਜਬੂਰੀ ਹੱਲ ਕਰ ਦਿੱਤੀ। ਮੈਂ ਇੱਥੇ ਆਪਣੇ ਸਤਿਕਾਰਯੋਗ ਗੁਰੂ ਜੀ ਹਰਭਜਨ ਹਰੀ ਜੀ, ਜਿਹੜੇ ਮਿਊਜ਼ਿਕ ਡਾਇਰੈਕਟਰ ਨੇ ਔਰ ਬਕਾਇਦਾ ਉਹਨਾਂ ਦਾ ਜੈ ਮਿਊਜ਼ਿਕ ਕੰਪਨੀ ਦੇ ਨਾਲ ਔਰ ਜੈ ਮਿਊਜ਼ਿਕ ਸਟੂਡੀਓ ਦੇ ਨਾਲ ਵਰਕ ਚੱਲ ਰਿਹਾ, ਸੋ ਉਹਨਾਂ ਦੇ ਸਟੂਡੀਓ ਦੇ ਵਿੱਚ ਮੇਰੇ ਪਚਵੰਜਾ ਕੁ ਟਰੈਕ ਆ ਚੁੱਕੇ ਨੇ, ਸੋ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਾਣ ਮਿਲਿਆ। ਮੈਂ ਧੰਨਵਾਦ ਕਰਦਾ ਉਹਨਾਂ ਐਨ ਆਰ ਆਈ ਵੀਰਾਂ ਦਾ, ਮੇਰੇ ਸਤਿਕਾਰਯੋਗ ਪੱਤਰਕਾਰ ਜਗਬਾਣੀ ਦੇ ਸਾਬੀ ਚੀਨੀਆ ਸਾਹਿਬ ਔਰ ਬਿੰਦਰ ਕੋਲੀਆਂਵਾਲ ਸਾਹਿਬ, ਨਰਵੈਲ ਢਿੱਲੋਂ ਤਾਸ਼ਪੁਰੀ ਸਾਹਿਬ ਔਰ ਨਰਵੈਲ ਮਾਲੂਪੁਰੀ ਸਾਹਿਬ। ਸੋ ਉਹਨਾਂ ਦੇ ਬਹੁਤ ਸਾਰੇ ਗੀਤ ਜਿਹੜੇ ਮੈਂ ਰਿਕਾਰਡ ਕਰਕੇ ਲੋਕਾਂ ਦੇ ਰੂਬਰੂ ਕੀਤੇ, ਔਰ ਮੈਂ ਇੱਕ ਨਹੀਂ, ਮੈਂ ਪੰਜ ਪੰਜ ਤੱਕ ਵਾਤਾਵਰਨ ਦੀਆਂ ਲੜੀਆਂ ਕੀਤੀਆਂ, ਸੋ ਮੈਨੂੰ ਮਾਣ ਮਿਲਿਆ ਤੇ ਮੈਂ ਧੰਨਵਾਦ ਕਰਦਾ ਜੀ।
ਔਰ ਇਹ ਲੜੀ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਚੱਲਦੀ ਰਹੇ, ਕਿਉਂਕਿ ਇਹੀ ਹੈ ਗੱਲ ਕਿ ਜੇਕਰ ਅਸੀਂ ਚੰਗੇ ਕੰਮਾਂ ਨੂੰ ਲੈ ਕੇ ਚੱਲਦੇ ਰਹੇ ਤਾਂ ਬਹੁਤ ਚੰਗਾ ਹੋਊਗਾ।
Thank you ਜੀ।
ਔਰ ਇਸੇ ਤਰ੍ਹਾਂ ਹੀ ਚੱਲਦੇ ਚੱਲਦੇ ਅਸੀਂ ਵੀ ਗੱਲਾਂ ਜਿੱਥੇ ਬਹੁਤ ਕੀਤੀਆਂ, ਉੱਥੇ ਨਾਲ ਦੀ ਨਾਲ ਤੁਹਾਡੇ ਗੀਤ ਵੀ ਸੁਣੇ ਆ ਔਰ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਅੱਜ ਇਸ ਗੱਲਬਾਤ ਵਿੱਚ ਜੁੜੇ।
ਹਾਂਜੀ ਹਾਂਜੀ।
ਸਾਡੇ ਨਾਲ Balvir_Sherpuri ਸਨ, ਜਿਨ੍ਹਾਂ ਦੇ ਖੂਬਸੂਰਤ ਗੀਤ ਔਰ ਉਹ ਗੀਤ ਕਿ ਜਿਹੜੇ ਘਰ ਘਰ ਦੇ ਵਿੱਚ ਗੂੰਜਣੇ ਚਾਹੀਦੇ ਹੈ, ਜਿਹੜੇ ਗੀਤ ਸਨਮਾਨ ਮੰਗਦੇ ਨੇ ਔਰ ਸੱਚਮੁੱਚ ਇਹਨਾਂ ਗੀਤਾਂ ਦਾ ਔਰ ਅਜਿਹੇ ਗਾਇਕਾਂ ਦਾ ਸਨਮਾਨ ਹੋਣਾ ਚਾਹੀਦਾ ਹੈ। ਤੁਹਾਡਾ ਵੀ ਧੰਨਵਾਦ ਤੇ ਦਰਸ਼ਕੋ ਤੁਹਾਡਾ ਵੀ ਧੰਨਵਾਦ, ਸ਼ੁਕਰੀਆ। ਦੇਖਦੇ ਰਹੋ Live Punjabi T V.
Thank.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ Channel ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। live Punjabi T V ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।